ਜ਼ਿਲ੍ਹਾ ਪਠਾਨਕੋਟ ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸ ਐਚ ਓ ਮਨਦੀਪ ਸਲਗੋਤਰਾ ਵੱਲੋਂ ਸਮੂਹ ਜ਼ਿਲ੍ਹਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ। ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਜਿੰਨਾ ਹੋ ਸਕੇ ਵਾਤਾਵਰਣ ਨੂੰ ਧਿਆਨ 'ਚ ਰੱਖਦੇ ਹੋਏ ਪਟਾਖਿਆਂ ਦਾ ਇਸਤੇਮਾਲ ਘੱਟ ਕੀਤਾ ਜਾਏ ਤੇ ਉਹਨਾਂ ਅਪੀਲ ਕੀਤੀ ਹੈ ਕਿ ਦੀਵਾਲੀ ਦਾ ਤਿਉਹਾਰ ਸੁਰੱਖਿਅਤ ਢੰਗ ਨਾਲ ਮਨਾਇਆ ਜਾਏ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
Doctor Mandeep Salgotra, S H O division number ਇੱਕ। ਮੈਂ ਪੂਰੇ ਅ, ਸ਼ਹਿਰ ਵਾਸੀਆਂ ਨੂੰ ਇਸ ਦੀਵਾਲੀ ਦੇ ਪਾਵਨ ਅਵਸਰ ਤੇ ਮੁਬਾਰਕਬਾਦ ਦਿੰਦਾ ਹਾਂ ਅਤੇ ਇਸੇ ਨਾਲ ਹੀ ਆਪ ਸਾਰਿਆਂ ਨੂੰ ਇੱਕ ਅਪੀਲ ਵੀ ਕਰਦਾ ਹਾਂ ਕਿ ਜੋ ਦੀਵਾਲੀ ਦਾ ਤਿਉਹਾਰ ਹੈ, ਇਹ ਪੂਰੇ ਅ, ਜੋ ਸਨਮਾਨ ਨਾਲ ਮਨਾਇਆ ਜਾਵੇ। ਇਹਦੇ ਵਿੱਚ ਜੋ ਹਦਾਇਤਾਂ ਨੇ ਸਰਕਾਰ ਦੀਆਂ, ਸੁਪਰੀਮ ਕੋਰਟ ਦੀਆਂ, ਜਿਹਦੇ ਵਿੱਚ ਇੱਕ ਟਾਈਮ ਮੁਕਰਰ ਕੀਤਾ ਗਿਆ ਆਤਿਸ਼ਬਾਜ਼ੀ ਦਾ, ਉਹਨੂੰ ਮੱਦੇਨਜ਼ਰ ਰੱਖਿਆ ਜਾਵੇ। ਇਹ ਤਿਉਹਾਰ ਜਿਹੜੇ ਹੁੰਦੇ ਆ, ਆਪਸੀ ਭਾਈਚਾਰੇ ਦੇ ਤਿਉਹਾਰ ਹੁੰਦੇ ਆ, ਇਸ ਨੂੰ ਭਾਈਚਾਰੇ ਦੇ ਤਰੀਕੇ ਨਾਲ ਹੀ ਮਨਾਇਆ ਜਾਵੇ ਤੇ ਵਾਤਾਵਰਨ ਜਿਹੜਾ ਹੈਗਾ, ਉਸ ਦੀ ਸਫਾਈ ਨੂੰ ਵੀ ਸੁਨਿਸ਼ਚਿਤ ਕੀਤਾ ਜਾਵੇ। ਧੰਨਵਾਦ।